ਤੁਸੀਂ ਦੇਖ ਰਹੇ ਜੇ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਵਿਧਾਇਕ ਸ਼ੈਰੀ ਕਲਸੀ ਵੱਲੋਂ ਅੱਜ ਦੂਜੇ ਦਿਨ ਲਗਾਤਾਰ ਸ਼ਹਿਰ ਵਾਸੀਆਂ ਤੇ ਦੁਕਾਨਦਾਰਾਂ ਦੀ ਮੰਗ ਪੂਰੀ ਕਰਦਿਆਂ ਇੱਕ ਕਰੋੜ ਪੰਜ ਲੱਖ ਰੁਪਏ ਦੀ ਲਾਗਤ ਨਾਲ ਲਾਈਟਾਂ ਲਗਾਉਣ ਦਾ ਕੀਤਾ ਉਦਘਾਟਨ। ਕਿਹਾ, ਬਟਾਲਾ ਸ਼ਹਿਰ ਸਮੇਤ ਸਮੁੱਚੇ ਹਲਕੇ ਦੇ ਲੋਕਾਂ ਦੀਆਂ ਚਿਰੋਕਣੀ ਮੰਗਾਂ ਪੂਰੀਆਂ ਕਰਨ ਲਈ ਵਚਨਬੱਧ ਹਾਂ। ਸ਼ਹਿਰ ਵਾਸੀਆਂ ਤੇ ਦੁਕਾਨਦਾਰਾਂ ਨੇ ਵਿਧਾਇਕ ਸ਼ੈਰੀ ਕਲਸੀ ਦਾ ਕੀਤਾ ਧੰਨਵਾਦ। ਬਟਾਲਾ ਸ਼ਹਿਰ ਹੁਣ ਰਾਤ ਨੂੰ ਵੀ ਲਾਈਟਾਂ ਦੀ ਰੌਸ਼ਨੀ ਵਿੱਚ ਰੁਸ਼ਨਾਏਗਾ। ਅੱਜ ਦੂਜੇ ਦਿਨ ਲਗਾਤਾਰ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਨੌਜਵਾਨ ਤੇ ਉਤਸ਼ਾਹੀ ਵਿਧਾਇਕ ਸ਼ੈਰੀ ਕਲਸੀ ਵੱਲੋਂ ਬਟਾਲਾ ਸ਼ਹਿਰ ਵਾਸੀਆਂ ਤੇ ਦੁਕਾਨਦਾਰਾਂ ਦੀ ਮੰਗ ਪੂਰੀ ਕਰਦਿਆਂ ਇੱਕ ਕਰੋੜ ਪੰਜ ਲੱਖ ਰੁਪਏ ਦੀ ਲਾਗਤ ਨਾਲ ਗਾਂਧੀ ਚੌਂਕ ਤੋਂ ਭਗਵਾਨ ਅਗਰਸੈਨ ਚੌਂਕ ਤੱਕ ਅੱਸੀ ਲਾਈਟਾਂ ਤੇ ਬੱਸ ਸਟੈਂਡ ਤੋਂ ਉਸਮਾਨਪੁਰ ਸਿਟੀ ਤੱਕ ਇੱਕ ਸੌ ਪੈਂਤੀ ਲਾਈਟਾਂ ਲਗਾਉਣ ਦਾ ਦੁਕਾਨਦਾਰਾਂ ਅਤੇ ਸ਼ਹਿਰ ਦੀਆਂ ਵੱਖ-ਵੱਖ ਸ਼ਖਸੀਅਤਾਂ ਦੀ ਮੌਜੂਦਗੀ ਵਿੱਚ ਉਦਘਾਟਨ ਕੀਤਾ ਗਿਆ। ਬਟਾਲਾ ਤੋਂ ਰਮੇਸ਼ ਭਾਟੀਆ ਦੀ ਵਿਸ਼ੇਸ਼ ਰਿਪੋਰਟ।
ਮੈਂ ਇਹ ਕਹਿੰਦਾ ਵੀ ਜੇ ਮੈਂ ਕੰਮ ਸਾਰੇ ਕਰ ਲਿਆ, ਨਹੀਂ, ਹਾਲੇ ਸ਼ੁਰੂ ਹੋਏ। ਪਚੱਤਰ ਸਾਲ ਹੋ ਗਏ, ਪਚੱਤਰ ਸਾਲ ਬੜੀਆਂ ਸਰਕਾਰਾਂ ਆਈਆਂ, ਬੜਿਆਂ ਦੀਆਂ ਵਜ਼ਾਰਤਾਂ ਰਹੀਆਂ, ਪਰ ਸਭ ਤੋਂ ਵੱਡੀ ਗੱਲ ਹੈ ਔਰ ਮਾੜੀ ਗੱਲ ਸਾਡੇ ਵਾਸਤੇ, ਪਚੱਤਰ ਸਾਲਾਂ 'ਚ ਬਟਾਲੇ ਵਾਸੀਆਂ ਕੋਲ ਕੂੜਾ ਸੁੱਟਣ ਨੂੰ ਜਗ੍ਹਾ ਹੀ ਹੈ, ਜਗ੍ਹਾ ਹੀ ਹੈ। ਪਰ ਇੱਕ ਵਾਅਦਾ ਕਰਦਾ ਤੁਹਾਡੇ ਨਾਲ, ਜਿੱਦਣ, ਕਿਉਂਕਿ ਆਊਟਰ ਨਹੀਂ ਵੇਖ ਹੀ ਲਿਆ, ਆਊਟਰ ਸਾਰਾ ਜਿੱਦਣ ਐਮਐਲਏ ਬਣ ਕੇ ਆਏ ਉਦੋਂ ਕੀ ਬਟਾਲੇ ਦੇ ਹਾਲਾਤ ਸੀ ਤੇ ਅੱਜ ਕੀ ਹੈ, ਆਊਟਰ ਸਾਰਾ ਵਧੀਆ ਬਣ ਰਿਹਾ, ਬਣ ਗਈ ਹੈ। ਜਿੱਦਣ ਇੰਟਰਨਲੀ ਆਪਣੇ ਐਮਸੀ ਬਣਦੇ ਨੇ, ਆਪਣਾ ਮੇਅਰ ਬਣਦਾ ਹੈ, ਸਭ ਤੋਂ ਪਹਿਲਾ ਕੰਮ ਜਿਹੜਾ ਹੈ ਬਟਾਲੇ ਵਾਸਤੇ ਕੂੜੇ ਦੇ ਲਈ ਦਸ ਕਿੱਲੇ ਜਗ੍ਹਾ ਖਰੀਦਾਂਗੇ ਤਾਂ ਜੋ ਕਿ ਕੂੜੇ ਤੋਂ ਨਿਜਾਤ ਦਿਵਾਉਣੀ ਹੈ ਉਸ ਤੋਂ ਬਾਅਦ। ਤੇ ਮੇਨ ਕੀ ਹੈ, ਮੇਰੀ ਕੋਸ਼ਿਸ਼ ਹੈ ਜਿਹੜੀਆਂ ਵੱਡੇ ਵੱਡੇ ਸ਼ਹਿਰਾਂ 'ਚ ਲਾਈਟਾਂ ਵੇਖਦੇ ਹਾਂ ਆਪਾਂ, ਰੈੱਡ ਲਾਈਟ ਚੌਂਕਾਂ ਦੇ ਵਿੱਚ ਲੱਗੀਆਂ ਹੁੰਦੀਆਂ, ਗ੍ਰੀਨ ਲਾਈਟ, ਲੋਕ ਫੋਲੋ ਕਰਦੇ ਨੇ ਤੇ ਉਹਨੂੰ ਕਵਰ ਕਰਦੇ। ਇਸ ਤੋਂ ਬਾਅਦ ਅਗਰਸੈਨ ਚੌਂਕ, ਗਾਂਧੀ ਚੌਂਕ, ਕਾਦੀਆਂ ਦੀ ਚੁੰਗੀ। ਸੋ ਮੇਰੀ ਕੋਸ਼ਿਸ਼ ਇਹ ਹੈ ਵੀ ਅਗਲਾ ਕਨਸੈਪਟ ਇਸ ਨੂੰ ਪੂਰਾ ਕਰਨ ਲੱਗੇ ਆ, ਨਾਲ ਹੀ ਤੇ ਵੱਡੇ ਵੱਡੇ ਕੈਮਰੇ ਵੀ ਲਾਵਾਂਗੇ, ਜਿਹੜੇ ਤਿੰਨ ਤਿੰਨ ਜਣੇ ਜਾਣਗੇ ਤੇ ਉਹਦੇ ਘਰ ਚਲਾਉਣਾ ਆਪੇ ਮਗਰ ਮਗਰ ਆ ਜਾਏਗਾ। ਤੇ ਚਾਹੀਦਾ ਹੈ ਕਿ ਨਹੀਂ? ਦੇਖ ਲਓ ਤੇ ਕਹਿੰਦੇ ਰਹਿੰਦੇ ਨੇ ਕੈਮਰੇ ਹੈਂ, ਕਿਉਂਕਿ ਸਿਕਿਉਰਿਟੀ ਪਰਪਸ ਬੜੇ ਨਾ ਤੇ ਅੱਕਣ ਵਾਲੇ, ਨਾ ਤੇ ਥੱਕਣ ਵਾਲੇ, ਮਿਹਨਤ ਕਰਨ ਵਾਲੇ। ਪਰ ਹਾਂ, ਇਹ ਆ ਵੀ ਬਟਾਲੇ ਦੀ ਨੁਹਾਰ ਬਦਲਣੀ ਹੈ, ਉਦੋਂ ਤੱਕ ਨਹੀਂ ਬਦਲੀ ਜਾਣੀ ਜਦੋਂ ਤੱਕ ਤੁਹਾਡੇ ਇਕੱਲੇ ਇਕੱਲੇ ਦਾ ਸਾਥ ਨਾ ਹੋਵੇ। ਤਗੜੇ ਹੋ ਕੇ ਬਟਾਲੇ ਦੇ ਲੋਕਾਂ ਲਈ ਇਹ ਮੈਂ ਇਹੋ ਬੇਨਤੀ ਕਰਦਾ, ਇਹਦੇ ਵਿੱਚ ਜੇ ਤੁਸੀਂ ਕਹੋ ਵੀ ਇਹ ਸ਼ੈਰੀ ਦਾ ਯੋਗਦਾਨ, ਸਾਡੇ ਐਮਐਲਏ ਦਾ ਯੋਗਦਾਨ, ਨਹੀਂ, ਸਭ ਤੋਂ ਵੱਡਾ ਯੋਗਦਾਨ ਤੁਹਾਡਾ ਹੈ, ਜਿਨ੍ਹਾਂ ਨੇ ਇਸ ਜ਼ਮਾਨੇ ਤੇ ਮਾਣ ਬਖਸ਼ਿਆ। ਫਿਰ ਮੈਂ ਕਿਉਂ ਨਾ ਕੰਮ ਕਰਾਂ? ਮਿਹਰਬਾਨੀ, thank you, thank you.
ਅੱਜ ਬੜੇ ਇੱਕ ਖੁਸ਼ੀ ਦਾ ਬਟਾਲੇ ਦੇ ਲਈ ਇੱਕ ਦਿਨ ਹੈ, ਜਿਹਦੇ ਕਾਰਨ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇਹ ਸ਼ੈਰੀ ਕਲਸੀ ਜੀ ਸਿਰਫ ਬਟਾਲੇ ਦੇ ਐਮਐਲਏ ਹੀ ਨਹੀਂ, ਇਹਨਾਂ ਦੀ ਯੋਗਤਾ ਦੇਖਦਿਆਂ ਹੋਇਆਂ, ਇਹਨਾਂ ਦੀ ਕਾਬਲੀਅਤ ਦੇਖਦਿਆਂ ਹੋਇਆਂ, ਇਹਨਾਂ ਦੀ ਪਰਸਨੈਲਿਟੀ ਦੇਖਦਿਆਂ ਹੋਇਆਂ, ਇਹਨਾਂ ਨੇ ਜੋ ਕੰਮ ਕੀਤੇ ਨੇ ਆਪ ਪਾਰਟੀ ਵਾਸਤੇ, ਇਸ ਪਾਰਟੀ ਦਾ, ਆਮ ਪਾਰਟੀ ਦਾ ਇਹਨਾਂ ਨੂੰ ਵਰਕਿੰਗ ਪ੍ਰੈਜ਼ੀਡੈਂਟ ਆਲ ਓਵਰ ਪੰਜਾਬ ਬਣਾਇਆ ਗਿਆ। ਇੱਕ ਗੱਲ ਤੇ ਤਾੜੀਆਂ ਮਾਰ ਦਿਓ। ਹੋਏਗਾ। ਇੱਕ ਅਗਲਾ ਪ੍ਰੋਸੈਸ ਸ਼ਾਇਦ ਇਹਨਾਂ ਨੇ ਕਿਉਂ ਨਹੀਂ ਦੱਸਿਆ, ਪਤਾ ਨਹੀਂ ਕਿਉਂ ਨਹੀਂ ਦੱਸਿਆ, ਕਿਉਂ ਨਹੀਂ ਸ਼ੇਅਰ ਕੀਤਾ ਕਿ ਸੜਕਾਂ ਬੀਟੀ ਰੋਡ ਵੀ ਬਣ ਗਏ, ਹਰ ਚੌਕ ਵੀ ਤਿਆਰ ਹੋ ਗਏ ਨੇ, ਬੜੀ ਸਪੀਡ ਦੇ ਨਾਲ ਲਾਈਟਾਂ ਵੀ ਲੱਗ ਰਹੀਆਂ ਨੇ। ਤੇ ਅੱਗੇ ਨੈਕਸਟ ਕੀ ਪ੍ਰੋਗਰਾਮ ਇਹਨਾਂ ਦਾ, ਇਸ ਕਰਕੇ ਮੈਂ ਆਪਣੀ ਬਾਣੀ ਗਿਆ।
ਅਮਨ ਸ਼ੇਰ ਸ਼ੈਰੀ ਕਲਸੀ ਜੀ ਜਿਹੜੇ ਇੱਥੇ ਆਏ ਨੇ, ਜਿਨ੍ਹਾਂ ਨੇ ਇੱਥੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਜਿਹੜੀ ਇੱਥੇ ਜਿੰਨੇ ਵੀ ਲੋਕੀ ਰਾਤੀ ਲੰਘਦੇ ਸੀ, ਜੇ ਕਿਸੇ ਦਾ ਐਕਸੀਡੈਂਟ ਜਾਂ ਕੋਈ ਦਿੱਕਤ ਆਉਂਦੀ ਸੀ, ਲਾਈਟ ਨਹੀਂ ਸੀ ਹੈਗੀ। ਇਹਨਾਂ ਨੂੰ ਸਾਰੀ ਇੰਡਸਟਰੀ ਨੇ ਕਿਹਾ ਕਿ ਲਾਈਟ ਦੀ ਕਮੀ ਹੈ। ਇਹਨਾਂ ਨੇ ਬਹੁਤ ਵਧੀਆ ਲਾਈਟ, ਇਹ ਲਾਈਟ ਦਾ ਹੋ ਗਈ ਹੈ, ਕਨਵੈਂਸ ਬਹੁਤ ਹੋ ਗਈ ਹੈ। ਜਾਮ ਕਿਉਂ ਲੱਗਦਾ ਹੈ? ਹਰ ਕਾਰ 'ਚ ਦੋ ਦੋ ਕਾਰਾਂ, ਤਿੰਨ ਤਿੰਨ ਕਾਰਾਂ, ਇਸ ਕਰਕੇ ਜਾਮ ਵਧਣਾ ਸ਼ੁਰੂ ਹੋ ਗਿਆ। ਲੇਕਿਨ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਇੰਨੇ ਚੌਕ ਖੁੱਲ੍ਹੇ ਕਰਦੇ ਆ ਜਿਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕੋਈ ਸ਼ਹਿਰ 'ਚ ਬੰਦਾ ਨਾ ਕਿਤੇ ਜਾਮ ਲੱਗੇ, ਚਾਹੇ ਕਾਦੀਆਂ ਰੋਡ ਹੈ, ਚਾਹੇ ਉਮਰਪੁਰਾ ਹੈ, ਚਾਹੇ ਜਲੰਧਰ ਰੋਡ ਹੈ। ਹਰ ਚੀਜ਼ ਨੂੰ ਬਹੁਤ ਵਧੀਆ ਬਣਾਤਾ ਹੈ ਤੇ ਬਹੁਤ ਸੋਹਣਾ ਸ਼ਹਿਰ ਬਣਾ ਰਹੇ ਨੇ। ਬਹੁਤ ਬਹੁਤ
ਤੇ ਵਿਰਾਜਮਾਨ ਸਾਡੇ ਹਰਮਨ ਪਿਆਰੇ ਨੇਤਾ, ਲੋਕਾਂ ਦੇ ਦਿਲਾਂ ਦੀ ਧੜਕਣ ਐਮਐਲਏ ਸ਼ੈਰੀ ਕਲਸੀ ਜੀ ਇੱਥੇ ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਪਿਆਰੇ ਬੱਚੇ ਵਰੁਣ ਜੀ ਦੇ ਫਾਦਰ ਸੁਦੇਸ਼ ਜੀ, ਬਹੁਤ ਹੀ ਅੱਛੇ ਸ਼ਬਦਾਂ ਦੇ ਵਿੱਚ ਪਾਰਟੀ ਦੀ ਜੋ ਵੀ ਉਹਨਾਂ ਨੇ ਕਾਰਗੁਜ਼ਾਰੀ ਦੱਸੀ ਔਰ ਇਹ ਇਤਿਹਾਸਿਕ ਕੰਮ ਹੋਣ ਲੱਗਾ ਵਾ ਬਟਾਲੇ ਦਾ। ਜਿੰਨੇ ਚੌਂਕ ਨੇ ਉਹੀ ਚੌਂਕ ਨੇ, ਲੇਕਿਨ ਉਹਨਾਂ ਦੇ ਸਿਰਫ ਇਹ ਬਿਜਲੀ ਦੇ ਪੋਲ, ਨਜਾਇਜ਼ ਖੰਭੇ ਲੋਕਾਂ ਦੇ ਲਗਾਏ ਦੇ ਸੀ, ਪਿੱਛੇ ਕਰਕੇ ਉਹ ਚੌਕਾਂ ਨੂੰ ਖੁੱਲ੍ਹਾ ਕੀਤਾ ਗਿਆ। ਔਰ ਇਹ ਚੀਜ਼ ਦੀ ਮਿਸਾਲ ਹੈ ਕਿ ਅੱਜ ਤੱਕ ਕਿਸੇ ਨੇ ਇਸ ਬਾਰੇ ਤੇ ਸੋਚਿਆ ਹੀ ਨਹੀਂ ਸੀ ਹੈਗਾ।
ਸੋ ਜਿੱਥੇ ਸਾਡੀ ਪੰਜਾਬ ਸਰਕਾਰ ਨੇ ਬਹੁਤ ਵਿਕਾਸ ਦੇ ਕੰਮ ਕੀਤੇ ਹਨ, ਜਿਹੜੀਆਂ ਗਰੰਟੀਆਂ ਦਿੱਤੀਆਂ ਸਨ ਉਹਨਾਂ ਤੋਂ ਉੱਪਰ ਉੱਠ ਕੇ ਜਿਹੜੀ ਗਰੰਟੀ ਨਹੀਂ ਵੀ ਦਿੱਤੀ ਉਹ ਵੀ ਪੂਰਾ ਕਰ ਦਿੱਤਾ ਹੈ। ਜਿਸ ਤਰੀਕੇ ਨਾਲ ਟੋਲ ਬੰਦ ਕੀਤੇ, ਸਾਡੇ ਸੁਰੱਖਿਆ ਫੋਰਸ ਦਿਨ ਰਾਤ ਦੀ ਸੇਵਾ 'ਚ ਲੱਗੇ ਹੋਏ ਹਨ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਇਸ ਦਾ ਦੇਖਣ ਨੂੰ ਮਿਲੇਗਾ।
ਇਹ ਸੇਠ ਖਾਨ ਸਕੂਲ ਨੂੰ ਮੁੜੀਦਾ ਵਾ ਜਾਂ ਇਹ ਸਿੰਗਲ ਚੌਂਕ ਆ, ਜਿੱਥੇ ਇੰਨੀ ਕੰਜੈਸ਼ਨ ਰਹਿੰਦੀ, ਇਹਨਾਂ ਭੀੜ ਭੜਕਾ ਰਹਿੰਦਾ ਸੀ ਕਿ ਕੋਈ ਉਹਨੂੰ ਉਸ ਕੰਜੈਸ਼ਨ ਨੂੰ ਦੂਰ ਨਹੀਂ ਕਰ ਸਕਿਆ। ਇਹਨਾਂ ਨੇ ਉੱਥੇ ਬਹਿ ਕੇ ਜੋ ਜੋ ਕੰਮ ਹੋਊਗਾ ਹੀ ਕੰਮ ਕੀਤਾ ਵਾ। ਮੈਨੂੰ ਉਮੀਦ ਆ ਕਿ ਇਸੇ ਤਰ੍ਹਾਂ ਇਹ ਦਿਨ ਰਾਤ ਬਟਾਲੇ ਦੀ ਤਰੱਕੀ ਲਈ ਕੰਮ ਕਰਨਗੇ ਅਤੇ ਜੋ ਇਹ ਪੈਰਾਮੀਟਰ ਐਜ਼ ਐਮਐਲਏ ਸੈੱਟ ਕਰਨਗੇ, ਉਹਨਾਂ ਪੈਰਾਮੀਟਰ ਤੇ ਉਤਰਨਾ ਹਰ ਇੱਕ ਲਈ ਮੁਸ਼ਕਲ, ਬਹੁਤ ਮੁਸ਼ਕਲ ਹੋਏਗਾ, ਸੌਖਾ ਕੰਮ ਨਹੀਂ ਹੈ। ਹਰ ਵੇਲੇ ਲੋਕਾਂ ਲਈ ਅਵੇਲੇਬਲ ਰਹਿੰਦੇ ਆ। ਮੈਂ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਸਾਡਾ ਬਟਾਲਾ ਤਰੱਕੀ ਕਰੇ, ਸਾਡੇ ਸਾਨੂੰ ਮਾਣ ਹੋਵੇ ਕਿ ਅਸੀਂ ਬਟਾਲੇ ਦੇ ਵਾਸੀ ਹਾਂ। ਧੰਨਵਾਦ।
ਜੈ ਸ਼੍ਰੀ ਰਾਮ ਜੀ। ਜਦੋਂ ਦੇਖੋ ਜੀ ਨੇਤਾ ਤਗੜਾ ਹੋਏ ਨਾ ਜੀ, ਫਿਰ ਦੂਰ ਦੂਰ ਤੱਕ ਆਵਾਜ਼ ਜਾਂਦੀ ਹੈ, ਠੀਕ ਹੈ ਨਾ ਜੀ। ਪਹਿਲੇ ਤਾਂ ਸੱਤਰ ਸਾਲਾਂ 'ਚ ਤੁਸੀਂ ਦੇਖਿਆ ਕਦੀ ਸੀਐਮ ਆਇਆ ਸੀ ਬਟਾਲੇ? ਕਿਸੇ ਚੀਜ਼ ਦਾ ਸੀਐਮ ਨੇ ਉਹਦਾ ਉਦਘਾਟਨ ਕੀਤਾ ਹੋਏ? ਆ ਤਹਿਸੀਲ ਕੰਪਲੈਕਸ ਬਣਿਆ, ਚੌਂਕ ਬਣੇ, ਖੁੱਲੀਆਂ ਸੜਕਾਂ ਬਣੀਆਂ, ਠੀਕ ਹੈ ਜੀ। ਇਹ ਜਿਹੜਾ ਸਾਡਾ ਨੇਤਾ ਹੈ, ਯੰਗ ਸੋਚ ਵਾਲਾ ਨੇਤਾ ਹੈ, ਪੜ੍ਹਿਆ ਲਿਖਿਆ ਨੇਤਾ ਹੈ, ਠੀਕ ਹੈ ਜੀ। ਇਹਨਾਂ ਦੀ ਸੋਚ ਹੈ ਜਿਹੜਾ ਕੰਮ ਜ਼ੀਰੋ ਲੈਵਲ ਤੋਂ ਜਦੋਂ ਸ਼ੁਰੂ ਕਰਨਾ ਨਾ, ਇਹ ਨਹੀਂ ਵੀ ਅੱਜ ਮੈਂ ਸੜਕ ਬਣਾਤੀ, ਫਿਰ ਕੱਲ ਸੀਵਰੇਜ ਵਾਲੇ ਆ ਗਏ, ਪਰਸੋਂ ਕੋਈ ਪਾਈਪ ਪਾਉਣ ਆ ਗਿਆ। ਇਹਨਾਂ ਨੇ ਪਹਿਲਾਂ ਸਾਰੇ ਡਿਪਾਰਟਮੈਂਟ ਇਕੱਠੇ ਕਰ ਲੈਣੇ ਆ ਤੇ ਜ਼ੀਰੋ ਤੋਂ ਕੰਮ ਸ਼ੁਰੂ ਹੋਣਾ। ਪਹਿਲਾਂ ਜੇ ਇਹਨੇ ਪਾਈਪ ਪਾਣਾ ਪਾਈਪ ਪਾਏ, ਸੀਵਰੇਜ ਪਾਣਾ ਸੀਵਰੇਜ ਪਾਏ, ਫੇਰ ਸੜਕ ਬਣੂਗੀ ਤਾਂ ਕਿ ਪੈਸਾ ਵੀ ਨਾ ਖਰਾਬ ਹੋਵੇ।
ਅੱਜ ਤੁਹਾਡੇ ਲਾਗੇ ਲਾਈਟਾਂ ਦਾ ਮਹੂਰਤ ਕੀਤਾ, ਦੋ ਦਿਨ ਪਹਿਲਾਂ ਵੀ ਕੀਤਾ, ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਕੁ ਅ, ਜਿਹੜੇ ਮਾਰਕੀਟ ਵਾਲੇ ਜਾਂ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਦਿੱਕਤ ਆਉਂਦੀ ਸੀ ਲਾਈਟ ਦੀ, ਹੁਣ ਕੀ ਕਹਿਣਾ ਚਾਹੁੰਦੇ ਹੋ?
ਸਰ, ਪੂਰੇ ਬਟਾਲੇ ਨੂੰ, ਪੂਰਾ ਬਟਾਲਾ ਹੀ ਹਨੇਰੇ 'ਚ ਡੁੱਬਿਆ ਦਾ ਸੀ। ਤੇ ਇਹ ਜਿਹੜਾ ਚਿਰਾਗ ਜਿਹੜਾ ਜਗਾਇਆ ਹੈ ਸ਼ੈਰੀ ਕਲਸੀ ਜੀ ਨੇ, ਇਹਦਾ ਜਿਹੜਾ ਫਾਇਦਾ ਸਾਰੇ ਬਟਾਲਾ ਵਾਸੀਆਂ ਨੂੰ ਹੋਣਾ ਹੈ। ਅੱਜ ਦਾ ਉਦਘਾਟਨ ਜੀ ਲ- ਅਹ ਜਿਹੜੀ ਹੈਗੀ ਹੈ ਗਾਂਧੀ ਕੈਂਪ ਤੋਂ ਲੈ ਕੇ ਮਹਾਰਾਜਾ ਅਗਰਸੈਨ ਚੌਂਕ ਤੱਕ ਲਾਈਟਾਂ ਦਾ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਕਿ ਕਰੋੜਾਂ ਰੁਪਏ ਦਾ ਬਜਟ ਨਾਲ ਲਾਈਟਾਂ ਲੱਗਣਗੀਆਂ ਔਰ ਪੂਰੀ ਜਗਮਗ ਜਗਮਗ ਹੋਏਗੀ।